ਕਿਸਾਨ ਮਹਿਲਾਵਾਂ ਜਿਹੜੀਆਂ ਆਪਣੇ ਬੱਚਿਆਂ ਦੇ ਨਾਲ, ਛੋਟੇ ਛੋਟੇ ਬੱਚੇ ਨੇਗੇ ਜਿਹੜੇ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਆਏ ਨੇ। ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਦੇ ਉੱਪਰ ਅੱਜ ਕਿਸਾਨਾਂ ਦਾ ਪੱਚੀਵਾਂ ਦਿਨ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਅੰਤਰਰਾਸ਼ਟਰੀ ਔਰਤ ਦਿਵਸ ਦੇ ਉੱਪਰ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੀ ਕਾਲ ਦਿੱਤੀ ਗਈ ਸੀ ਕਿ ਔਰਤਾਂ ਦਾ ਜਿਹੜਾ ਇੱਕ ਵੱਡਾ ਪ੍ਰੋਗਰਾਮ ਹੈਗਾ ਇੱਥੇ ਰੱਖਿਆ ਗਿਆ ਸੀ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਜਿੱਥੇ ਕੰਡਿਆਲੀ ਤਾਰ ਇੱਥੋਂ ਸ਼ੁਰੂ ਹੁੰਦੀ ਹੈਗੀ ਤਾਂ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਔਰਤਾਂ ਨੇਗੀਆਂ, ਔਰਤਾਂ ਇੱਥੇ ਆਈਆਂ ਹੋਈਆਂ ਨੇ। ਕਿਸਾਨ ਮਹਿਲਾਵਾਂ ਜਿਹੜੀਆਂ ਆਪਣੇ ਬੱਚਿਆਂ ਦੇ ਨਾਲ, ਛੋਟੇ ਛੋਟੇ ਬੱਚੇ ਨੇਗੇ ਜਿਹੜੇ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਆਏ ਨੇਗੇ, ਉਹਨਾਂ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਕੀ ਨਾਮ ਹੈ ਆਪਣਾ? ਕੀ ਨਾਮ ਹੈ ਜੀ?
ਮੇਰਾ ਨਾਂ ਤਾਂ ਕਰਨੈਲ ਕੌਰ ਹੈ।
ਠੀਕ ਹੈ, ਕਿੱਥੋਂ ਆਏ ਹੋਗੇ?
ਅਸੀਂ ਰੈਤਣੇ ਤੋਂ ਆਏ ਹਾਂ।
ਰਾਇਤਰੇ ਤੋਂ ਆਏ ਹੋਗੇ। ਤਾਂ ਕਿਵੇਂ ਦੇਖਦੇ ਹੋ ਕਿ ਜਦੋਂ ਕਿਸਾਨ ਇੱਥੇ ਆਏ ਇੱਕੀ ਤਰੀਕ ਨੂੰ ਜਦੋਂ ਟਕਰਾਅ ਹੋਇਆ, ਤਾਂ ਅੱਜ ਕਿਵੇਂ ਦੇਖਦੇ ਹੋ ਕਿ ਜਿਹੜਾ ਕਿਸਾਨ ਨੌਜਵਾਨ ਸੀਗਾ ਉਹ ਵੀ ਸ਼ਹੀਦ ਹੋ ਗਿਆ ਸੀਗਾ?
ਸ਼ਹੀਦ ਹੋ ਗਿਆ ਜੀ ਸਾਡਾ ਮੁੰਡਾ, ਨੌਜਵਾਨ ਤੀ, ਉਹ ਸ਼ਹੀਦ ਹੋ ਗਿਆ।
ਹੂੰ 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 ਹੂੰ
ਅਸੀਂ ਖੇਰਾ ਮੋਦੀ ਵਾਸਤੇ ਜੰਮਿਆ ਤੇ ਮੁੰਡਾ ਹੈ।
ਹੂੰ ਹੂੰ ਹੂੰ
ਸਾਡੇ ਨਾਲ ਬਹੁਤ ਬੁਰੀ ਹੋ ਰਹੀ ਹੈ। ਇਧਰੋਂ ਤਾਂ ਅਸੀਂ ਮੋਦੀ ਨੇ ਮਾਰਤੇ, ਇਧਰੋਂ ਅਸੀਂ ਰੱਬ ਨੇ ਮਾਰਤੇ ਹੈ।
ਹੂੰ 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 ਹੂੰ
ਹੁਣ ਕੀ ਕਹੀਏ? ਹੁਣ ਹਿੱਲਾ ਕਰੋ ਸਾਡੇ। ਅਸੀਂ ਨਾ ਤਾਂ ਖੇਤੀ ਕਰਦੇ, ਨਾ ਸਾਨੂੰ ਖਾਣ ਨੂੰ ਦਿੰਦਾ ਮੋਦੀ ਨੂੰ, ਨਾ ਸਾਡੇ ਪੈਰਾਂ ਨੂੰ ਵਾਹਦਾ।
ਹੂੰ ਹੂੰ ਤਾਂ ਮਾਤਾ ਜੀ, ਅੱਜ ਔਰਤ ਦਿਵਸ ਤੇ ਆਏ ਹੋ, ਪਤਾ ਔਰਤ ਦਿਵਸ ਦਾ ਵੀ ਜਿਹੜਾ ਔਰਤਾਂ ਦੇ ਨਾਂ ਤੇ ਦਿਨ ਹੈ, ਜਿਹੜਾ ਉਹਨਾਂ ਨੇ ਆਪਣੇ ਹੱਕ ਲਈ ਸੀ ਔਰਤਾਂ ਨੇ, ਉਸ ਨੂੰ ਲੈ ਕੇ ਅੱਜ ਦਾ ਦਿਨ ਮਨਾਇਆ ਜਾਂਦਾ ਹੈਗਾ?
ਹਾਂ, ਅੱਜ ਦਾ ਦਿਨ ਮਨਾਇਆ ਜਾਂਦਾ, ਉਹ ਨਹੀਂ ਮੈਂ ਜਾਣਦੀ।
ਹੂੰ ਹੂੰ ਕਿੰਨ ਕਿੱਡੀ ਵੱਡੀ ਗਿਣਤੀ ਚ ਆਏ ਹੋ ਅੱਜ?
ਹੋਗਾ ਜੀ ਐਵੇਂ ਪੰਜਾਹ ਸੱਠ ਬੰਦਾ ਹੈ ਰਿਆਤਣੇ ਤੋਂ।
ਠੀਕ ਹੈ।
ਹਾਂ।
ਹੂੰ ਤਾਂ ਇਹ ਔਰਤਾਂ ਨੇਗੀਆਂ ਪੰਜਾਬ ਦੀਆਂ ਜਿਹੜੀਆਂ ਕਿ ਇਸ ਸਮੇਂ ਬਾਰਡਰ ਤੇ ਆਈਆਂ ਨੇ। ਇੱਥੇ ਕੁਝ ਲੜਕੀਆਂ ਵੀ ਨੇ ਤੇ ਕੁਝ ਹੋਰ ਔਰਤਾਂ ਨੂੰ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਆਪਣਾ ਕੀ ਨਾਮ ਹੈਗਾ?
ਹਰਪਾਲ ਕੌਰ।
ਡਿਊਟੀ ਦੇ ਰਹੇ ਹੋ ਉੱਥੇ?
ਹਾਂਜੀ।
ਠੀਕ ਹੈ, ਕਿਸ ਚੀਜ਼ ਦੀ ਡਿਊਟੀ ਦੇ ਰਹੇ ਹੋਗੇ?
ਧਰਨੇ ਕਿਸਾਨ ਯੁਕਤ ਦੀ।
ਹਾਂ ਹੂੰ ਹੂੰ ਤਾਂ ਕਿਵੇਂ ਦੇਖਦੇ ਹੋ ਕਿ ਦਿੱਲੀ ਦਾ ਜਿਹੜਾ ਦਿੱਲੀ ਚੱਲੋ ਦੀ ਕਾਲ ਸੀਗੀ, ਹਲੇ ਵੀ ਹਲੇ ਮਤਲਬ ਅੱਗੇ ਜਾਣਾ ਹੈਗਾ?
ਹਾਂ, ਮੋਰਚੇ ਦੀ ਵੀਰੇ। ਹਾਂ, ਆਜ਼ਾਦ ਯੂਨੀਅਨ। ਹਾਂ, ਜਾਵਾਂਗੇ ਤੇ ਜਾਵਾਂਗੇ, ਮੁੜਦੇ ਨਹੀਂ।
ਹੂੰ ਹੂੰ
ਜਾਨਾਂ ਜਾਣਗੇ ਤਾਂ ਜਾਣ ਦੋ, ਡਰਦੇ ਨਹੀਂ।
ਹੂੰ
ਜਾਨ ਦੇ ਦਾਂਗੇ ਪਰ ਮੁੜਦੇ ਨਹੀਂ।
ਅੱਜ ਔਰਤਾਂ ਦੇ ਨਾਂ ਤੇ ਜਿਹੜਾ ਅੱਜ ਦਾ ਅੰਤਰਰਾਸ਼ਟਰੀ ਔਰਤ ਦਿਵਸ ਹੈ, ਜਿਹੜੇ ਔਰਤਾਂ ਨੂੰ ਹੱਕ ਮਿਲੇ ਸੀਗੇ ਉਸ ਨੂੰ ਲੈ ਕੇ ਮਨਾਇਆ ਜਾਂਦਾ ਹੈਗਾ, ਤਾਂ ਲੱਗਦਾ ਕਿ ਜਿਹੜੀਆਂ ਔਰਤਾਂ ਨੇ ਉਹ ਇਕੱਠੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਵੀ?
ਹਾਂ ਹਾਂ, ਬਿਲਕੁਲ ਬਿਲਕੁਲ, ਬਹੁਤ ਇਕੱਠੀਆਂ ਹੋ ਰਹੀਆਂ ਨੇ ਤੇ ਬਹੁਤ ਔਰਤਾਂ ਇਕੱਠੀਆਂ ਹੋ ਰਹੀਆਂ ਨੇ ਵੀਰੇ ਅੱਜ।
ਹੂੰ ਹੂੰ ਆਪਣਾ ਕੀ ਨਾਮ ਹੈ ਜੀ?
ਗੁਰਮੀਤ ਕੌਰ ਜੀ।
ਕਿੱਥੋਂ ਆਏ ਹੋਗੇ?
ਅਸੀਂ ਪ- ਗੋਬਿੰਦਪੁਰਾ ਪਾਪੜਾ ਜੀ।
ਠੀਕ ਹੈ। ਤਾਂ ਮਾਤਾ ਕਿਵੇਂ ਦੇਖਦੇ ਹੋ ਕਿ ਜਿਹੜਾ ਇਸ ਤਰ੍ਹਾਂ ਇਕੱਠ ਨੇ ਜਿਹੜੇ ਔਰਤ ਦਿਵਸ ਤੇ ਔਰਤਾਂ ਦੇ ਜਿਹੜੇ ਸਮਾਗਮ ਹੋਣੇ ਸ਼ੁਰੂ ਹੋਏ ਨੇਗੇ, ਕਿਉਂਕਿ ਜਦੋਂ ਪਹਿਲਾਂ ਦਿੱਲੀ 'ਚ ਅੰਦੋਲਨ ਹੋਇਆ ਸੀਗਾ ਤਾਂ ਉਦੋਂ ਤੇ ਇਹਨਾਂ ਦਾ ਜਿਹੜਾ ਮੁੱਢ ਸੀਗਾ ਵੱਜਿਆ ਸੀਗਾ, ਵੱਡੀ ਗਿਣਤੀ 'ਚ ਪਹਿਲੀ ਵਾਰ ਔਰਤਾਂ ਆਪਣੇ ਚੁੱਲ੍ਹੇ ਚੌਂਕਿਆਂ ਨੂੰ ਛੱਡ ਕੇ ਸੜਕਾਂ ਦੇ ਉੱਪਰ ਆਈਆਂ ਸੀ, ਤਾਂ ਲੱਗਦਾ ਵੀ ਜਦੋਂ ਇਸ ਤਰ੍ਹਾਂ ਦੇ ਇਕੱਠ ਹੁੰਦੇ ਨੇ ਤਾਂ ਆਪਣੇ ਜਿਹੜੇ ਮੰਗਾਂ ਨੇ, ਹੱਕੀ ਮੰਗਾਂ ਨੇ, ਉਹਨਾਂ ਬਾਰੇ ਵੀ ਜਿਹੜੀ ਜਾਣਕਾਰੀ ਮਿਲਦੀ ਹੈ ਇੱਥੇ ਆ ਕੇ?
ਹਾਂਜੀ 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 ਹੱਕ ਲੈਣ ਆਏ ਹਾਂ ਅਸੀਂ। ਇਸੇ ਤਰ੍ਹਾਂ ਹੀ ਆਉਣਗੇ, ਲੱਖਾਂ ਦੀ ਤਾਦਾਦ ਚ ਅੱਜ ਆਵਾਂਗੇ, ਇਸੇ ਤਰ੍ਹਾਂ ਹੀ ਆਵਾਂਗੇ।
ਹੂੰ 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 ਹੂੰ
ਜਿੰਨਾ ਚਿਰ ਸਾਨੂੰ ਹੱਕ ਨਹੀਂ ਮਿਲਦੇ, ਮੋਦੀ ਸਾਡੇ ਹੱਕ ਨਹੀਂ ਦਿੰਦਾ, ਇਸੇ ਤਰ੍ਹਾਂ ਹੀ ਆਵਾਂਗੇ। ਜੇ ਕਿੰਨੇ ਕੁ ਮਾਰ ਦੇਣਗੇ, ਮਾਰ ਦੇਣਗੇ ਜਿੰਨੇ ਮਾਰਨਗੇ, ਪਰ ਅਸੀਂ ਮੁੜਦੇ ਨਹੀਂ।
ਹੂੰ ਆਪਣੇ ਹੱਕ ਲੈ ਕੇ ਵਾਪਸ ਜਾਓਗੇ?
ਅੱਗੇ ਵਧਾਂਗੇ, ਹੱਕ ਲੈ ਕੇ ਵਾਪਸ ਵਾਪਸ ਮੋੜਾਂਗੇ, ਅੱਗੇ ਵਧਾਂਗੇ।
ਹੂੰ ਹੂੰ
ਜੇ ਸਾਡੇ ਹੱਕ ਨਾ ਮਿਲੇ ਤਾਂ ਅੱਗੇ ਵਧਾਂਗੇ ਅਸੀਂ।
ਠੀਕ ਹੈ।
ਹਾਂ, ਮਾਰ ਦੂ ਮਾਰ ਦੇਣ ਦੇ।
ਹੂੰ ਹੂੰ।
ਤਾਂ ਇੱਥੇ ਔਰਤਾਂ ਨੇ ਵੱਡੀ ਗਿਣਤੀ 'ਤੇ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਛੋਟੇ ਛੋਟੇ ਬੱਚੇ ਨੇਗੇ। ਬੱਚੇ, ਕੀ ਨਾਮ ਹੈ ਆਪਣਾ?
ਹਰਸਿਮਰਨ।
ਅੱਜ ਕਿਵੇਂ ਤੁਹਾਨੂੰ ਕਿਹਨੇ ਦੱਸਿਆ ਵੀ ਅੱਜ ਕਿੱਥੇ ਜਾਣਾ ਹੈਗਾ?
ਅਸੀਂ ਆਪ ਹੀ ਆਉਣਾ ਸੀਗਾ।
ਠੀਕ ਹੈ, ਤਾਂ ਕਿਵੇਂ ਲੱਗਦਾ ਉਰੇ ਆ ਕੇ?
ਬਹੁਤ ਵਧੀਆ ਲੱਗਦਾ। ਜੇ ਸਾਡੇ ਹੱਕ ਮੰਗੇ ਜਾਣ ਤਾਂ ਅਸੀਂ ਬਿੱਲ ਵਾਪਸ ਹੋ ਜਾਣ ਤਾਂ ਅਸੀਂ ਵਾਪਸ ਵਗ ਜਾਂਗੇ, ਨਹੀਂ ਅਸੀਂ ਜਾਂਦੇ ਨਹੀਂ।
ਹੂੰ ਜੇ ਜੇ ਠੀਕ ਹੈ, ਨਹੀਂ ਨਹੀਂ ਜਾਣਾ ਹੈਗਾ ਵਾਪਸ?
ਨਹੀਂ ਜਾਣਾ।
ਠੀਕ ਹੈ, ਹੋਰ ਕੌਣ ਕੌਣ ਹੈ ਪਰਿਵਾਰ ਚ ਉਰੇ?
ਸਾਰੇ ਹੀ ਆਉਂਦੇ ਨੇਗੇ, ਡੈਡੀ, ਮੰਮੀ, ਦਾਦਾ।
ਹੂੰ ਅੱਜ ਛੁੱਟੀ ਸੀਗੀ ਫਿਰ ਤਾਂ ਆ ਗਏ?
ਹਾਂਜੀ।
ਠੀਕ ਹੈ, ਤਾਂ ਉਰੇ ਕਿਵੇਂ ਲੱਗਦਾ, ਮਹਿਸੂਸ ਹੁੰਦਾ ਕਿ ਜਦੋਂ ਉਧਰ ਦੇਖਦੇ ਹੋ ਕਿ ਉਧਰ ਰੋਕਿਆ ਹੋਇਆਗਾ, ਤੁਹਾਡੇ ਬੇਬੇ ਬਾਪੂਆਂ ਨੂੰ ਰੋਕ ਰਹੇ ਨੇਗੇ ਆਪਣੀਆਂ ਮੰਗਾਂ ਤੋਂ, ਤਾਂ ਉਰੇ ਕਿਵੇਂ ਫੀਲ ਹੁੰਦਾ ਕਿ?
ਐਂਦਾ ਐਦਾਂ ਹੁੰਦਾ ਵੀ ਤੋੜ ਦਈਏ, ਪਰ ਨਹੀਂ ਤੋੜਨ ਦਿੰਦੇ ਹੈਗੇ।
ਹੂੰ ਠੀਕ ਹੈ, ਤਾਂ ਛੋਟੇ ਛੋਟੇ ਬੱਚੇ ਨੇਗੇ, ਕਿਉਂਕਿ ਇੱਕ ਜਿਹੜਾ ਇੱਕ ਵੱਡਾ ਮੈਸੇਜ ਹੈ, ਕਿਉਂਕਿ ਜਦੋਂ ਅੰਤਰਰਾਸ਼ਟਰੀ ਔਰਤ ਦਿਵਸ ਦੇ ਨਾਂ ਤੇ ਅੱਜ ਇੱਕ ਵੱਡਾ ਪ੍ਰੋਗਰਾਮ ਇੱਥੇ ਰੱਖਿਆ ਹੋਇਆ ਹੈਗਾ, ਔਰਤਾਂ ਆਉਂਦੀਆਂ ਨੇ, ਆਪਣੇ ਹੱਕਾਂ ਬਾਰੇ ਜਿਹੜਾ ਜਾਗਰੂਕ ਹੁੰਦੇ ਆ ਲੋਕ, ਕਿਉਂਕਿ ਜਿਹੜਾ ਇਹ ਜਗ੍ਹਾ ਹੈਗੀ ਇੱਥੇ ਆ ਕੇ ਹਰ ਕੋਈ ਜਿਹੜੇ ਛੋਟੇ ਛੋਟੇ ਬੱਚੇ ਦੇਖਦੇ ਆ, ਕਿਉਂਕਿ ਜਦੋਂ ਉਹ ਦੇਖਦੇ ਆ ਕਿ ਉਹਨਾਂ ਦੇ ਜਿਹੜੇ ਬੇਬੇ ਬਾਪੂ ਨੇਗੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੋਂ ਅੱਗੇ ਵਧਣ ਦੇ ਲਈ ਗਏ ਸੀ ਤਾਂ ਇੱਕ ਭਾਰੀ ਟਕਰਾਅ ਹੋਇਆ, ਉਸ ਚੀਜ਼ ਨੂੰ ਇੱਥੇ ਦੇਖਣ ਲਈ ਆਉਂਦੇ ਨੇ, ਕਿਉਂਕਿ ਜਿਹਦਾ ਇੱਕੀ ਸਾਲਾਂ ਦਾ ਨੌਜਵਾਨ ਸੀਗਾ ਸ਼ੁਭਕਰਨ ਸਿੰਘ, ਜਿਸ ਦੀ ਇੱਥੇ ਹੀ ਮੌਤ ਹੋ ਗਈ ਸੀਗੀ। ਤਾਂ ਅੱਜ ਇੱਕ ਵੱਡਾ ਜਿਹੜਾ ਇਕੱਠ ਹੈਗਾ ਉਹ ਕਿਸਾਨ ਜਥੇਬੰਦੀਆਂ ਵੱਲੋਂ ਇੱਥੇ ਰੱਖਿਆ ਗਿਆ ਹੈਗਾ। ਵੱਡੀ ਗਿਣਤੀ 'ਚ ਅੱਜ ਪੰਜਾਬ ਤੋਂ ਔਰਤਾਂ ਨੇ ਜਿਹੜੀਆਂ ਕਿਸਾਨ ਮਹਿਲਾਵਾਂ ਨੇਗੀਆਂ ਉਹ ਖਨੌਰੀ ਬਾਰਡਰ ਤੇ ਪਹੁੰਚੀਆਂ ਨੇਗੀਆਂ, ਤੇ ਇੱਕ ਜਿਹੜੀ ਵੱਡੀ ਸਟੇਜ ਦੇ ਰੂਪ ਦੇ ਵਿੱਚ ਜਿਹੜੀ ਕਾਰਵਾਈ ਹੈਗੀ ਉਹ ਇੱਥੇ ਜਿਹੜੀ ਚੱਲ ਰਹੀ ਹੈਗੀ, ਕਿਉਂਕਿ ਜਿਹੜਾ ਇੱਕ ਵੱਡਾ ਇਕੱਠ ਹੈਗਾ ਉਹ ਐਸਕੇਐਮ ਦੇ ਵੱਲੋਂ ਜਿਹੜਾ ਇੱਥੇ ਰੱਖਿਆ ਗਿਆ ਸੀਗਾ। ਤਾਂ ਹੁਣ ਜਿਹੜੀ ਅਗਲੀ ਰਣਨੀਤੀ ਹੈਗੀ ਉਹ ਕੁਝ ਹੀ ਦਿਨਾਂ ਦੇ ਵਿੱਚ ਜਿਹੜੀ ਦਿੱਲੀ ਜਾਣ ਨੂੰ ਲੈ ਕੇ ਲਈ ਜਾਵੇਗੀ। ਖਨੌਰੀ ਬਾਰਡਰ ਤੋਂ ਕੁਲਵੀਰ ਸਿੰਘ।